ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਲ ਕਿਲੇ ਦੇ ਸਾਹਮਣੇ ਚਾਂਦਨੀ ਚੌਕ ਵਿੱਚ ਜਿਸ ਖੂਹ ਦੇ ਕੰਢੇ ਬੋਹੜ ਹੇਠ ਬਿਠਾ ਕੇ ਸੁਨਹਿਰੀ ਮਸਜਿਦ ਦੇ ਕੋਲ 11 ਨਵੰਬਰ 1675 ਈਸਵੀ ਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ, ਉਸ ਸਥਾਨ ਤੇ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਸੁਸ਼ੋਭਿਤ ਹੈ। ਉਸ ਮਹਾਨ ਸ਼ਹੀਦੀ ਦੀ ਯਾਦਗਾਰ ਹੈ। ਗੁਰੂ ਜੀ ਦੀ ਸ਼ਹੀਦੀ ਤੋਂ ਬਾਅਦ ਗੁਰੂ ਸਾਹਿਬ ਜੀ ਦਾ ਸੀਸ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਲੈ ਗਏ, ਜਿੱਥੇ ਬਾਲ ਗੋਬਿੰਦ ਰਾਏ, ਜੋ ਕਿ ਉਸ ਵੇਲੇ ਬਾਲਪਨ ਵਿੱਚ ਹੀ ਸਨ, ਨੇ ਆਪਣੇ ਹੱਥੀਂ ਪਿਤਾ ਜੀ ਦੇ ਸੀਸ ਦਾ ਸੰਸਕਾਰ ਕੀਤਾ। ਗੁਰੂ ਸਾਹਿਬ ਜੀ ਦਾ ਧੜ ਭਾਈ ਲੱਖੀ ਸ਼ਾਹ ਵਣਜਾਰਾ ਜੀ ਲੈ ਗਏ ਤਾਂ ਔਰੰਗੇ ਨੇ ਦਿੱਲੀ ਵਿੱਚ ਚਾਰ ਚੁਫੇਰੇ ਫੌਜ ਭਜਾਈ ਤਾਂ ਕਿ ਸੀਸ ਤੇ ਧੜ ਲੈ ਜਾਣ ਵਾਲੇ ਫੜੇ ਜਾਣ, ਪਰ ਉਹਨਾਂ ਦੇ ਹੱਥ ਕੋਈ ਨਹੀਂ ਆਇਆ। ਹਨੇਰਾ ਪੈਣ ਤੱਕ ਵੀ ਭਾਜੜ ਪਈ ਰਹੀ ਤੇ ਅਖੀਰ ਉਹ ਹਾਰ ਗਏ। ਸ਼ਹੀਦੀ ਅਸਥਾਨ ਤੇ ਪਹਿਰਾ ਬਿਠਾ ਦਿੱਤਾ ਗਿਆ। ਡੁੱਲ੍ਹਿਆ ਹੋਇਆ ਪਵਿੱਤਰ ਖੂਨ ਬੋਹੜ ਦੇ ਰੁੱਖ ਹੇਠ ਧਰਤੀ ਤੇ ਜੰਮ ਗਿਆ। ਪੱਥਰ ਸਾਰਾ ਲਹੂ ਦੇ ਰੰਗ ਨਾਲ ਰੰਗਿਆ ਗਿਆ। ਸਵੇਰ ਦਾ ਚਾਨਣਾ ਹੁੰਦੇ ਸਿਪਾਹੀਆਂ ਨੇ ਵੇਖਿਆ ਕਿ ਖੂਹ ਦੇ ਕੰਢੇ ਸ਼ਹੀਦੀ ਸਥਾਨ ਤੇ ਇੱਕ ਸੁੰਦਰ ਦੀਵਾ ਬਲ ਰਿਹਾ ਹੈ। ਉਹਨਾਂ ਨੇ ਝੱਟ ਦੀਵਾ ਚੁੱਕ ਕੇ ਸੁੱਟ ਦਿੱਤਾ ਤੇ ਕੋਤਵਾਲ ਨੂੰ ਇਸ ਬਾਰੇ ਜਾਣਕਾਰੀ ਦੇ ਦਿੱਤੀ। ਪਹਿਰਾ ਸਖਤ ਕਰ ਦਿੱਤਾ ਗਿਆ। ਅਗਲੀ ਸਵੇਰ ਫਿਰ ਉਸੇ ਸਥਾਨ ਤੇ ਸੁੰਦਰ ਦੀਵਾ ਬਲ ਰਿਹਾ ਸੀ ਤੇ ਨਾਲ ਹੀ ਕੁਝ ਤਾਜ਼ੇ ਫੁੱਲ ਵੀ ਉੱਥੇ ਰੱਖੇ ਹੋਏ ਸਨ। ਇਉਂ ਇਹ ਸਿਲਸਿਲਾ ਚੱਲ ਪਿਆ, ਪਰ ਕਦੇ ਵੀ ਦੀਵਾ ਬਾਲਣ ਵਾਲਾ ਨਾ ਕਿਸੇ ਨੂੰ ਨਜ਼ਰ ਆਇਆ ਤੇ ਨਾ ਹੀ ਉਹ ਫੜਿਆ ਗਿਆ। ਹਕੂਮਤ ਵੱਲੋਂ ਉਸ ਬੰਦੇ ਬਾਰੇ ਸੂਚਨਾ ਦੇਣ ਵਾਲੇ ਨੂੰ ਚੰਗਾ ਇਨਾਮ ਵੀ ਦੇਣ ਬਾਰੇ ਰੱਖਿਆ ਗਿਆ, ਪਰ ਕੋਈ ਲਾਭ ਨਹੀਂ ਹੋਇਆ। ਸੰਗਤ ਜੀ, ਇਹ ਦੀਵਾ ਬਾਲਣ ਤੇ ਫੁੱਲ ਭੇਟਾ ਕਰਨ ਦਾ ਸਿਲਸਿਲਾ ਲਗਾਤਾਰ 32 ਸਾਲ ਚੱਲਦਾ ਰਿਹਾ। ਜਦੋਂ ਗੁਰੂ ਦਸਵੇਂ ਪਾਤਸ਼ਾਹ ਜੀ ਦੱਖਣ ਵੱਲ ਜਾਂਦੇ ਹੋਏ ਬਹਾਦਰ ਸ਼ਾਹ ਦਾ ਸੁਨੇਹਾ ਮਿਲਣ ਤੇ ਦਿੱਲੀ ਆਏ ਤਾਂ ਸ਼ਹਿਰ ਤੋਂ ਬਾਹਰ ਮੋਤੀ ਸ਼ਾਹ ਦੇ ਪਿੰਡ ਠਹਿਰ ਗਏ, ਜਿੱਥੇ ਹੁਣ ਗੁਰਦੁਆਰਾ ਮੋਤੀ ਬਾਗ ਸਾਹਿਬ ਸੁਸ਼ੋਭਿਤ ਹੈ। ਇਸੇ ਹੀ ਸਮੇਂ ਗੁਰੂ ਗੋਬਿੰਦ ਸਿੰਘ ਜੀ ਚਾਂਦਨੀ ਚੌਕ ਵੀ ਆਏ, ਉਸ ਸ਼ਹੀਦੀ ਸਥਾਨ ਦੇ ਦਰਸ਼ਨ ਕੀਤੇ ਜਿੱਥੇ ਗੁਰੂ ਪਿਤਾ ਜੀ ਦੀ ਸ਼ਹੀਦੀ ਹੋਈ ਸੀ। ਗੁਰੂ ਸਾਹਿਬ ਜੀ ਨਾਲ ਦਿੱਲੀ ਦੀ ਸੰਗਤ ਵੀ ਸੀ। ਸੰਗਤ ਨੇ ਵੀ ਸ਼ਹੀਦੀ ਸਥਾਨ, ਬੋਹੜ ਦਾ ਰੁੱਖ ਤੇ ਖੂਹ ਦੀ ਤਸਦੀਕ ਕੀਤੀ ਕਿ ਇਹੀ ਉਹ ਸਥਾਨ ਹੈ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਹੋਈ ਸੀ। ਉਹ ਪੱਥਰ ਵੀ ਉੱਥੇ ਮੌਜੂਦ ਸੀ। ਗੁਰੂ ਸਾਹਿਬ ਜੀ ਨੇ ਹੀ ਪਹਿਲੀ ਵਾਰ ਉਸ ਸਥਾਨ ਤੇ ਥੜਾ ਬਣਵਾਇਆ। ਉਸ ਵੇਲੇ ਬਹਾਦਰ ਸ਼ਾਹ ਦਿੱਲੀ ਦੇ ਤਖਤ ਤੇ ਬੈਠਾ ਸੀ। ਉਹ ਗੁਰੂ ਗੋਬਿੰਦ ਸਿੰਘ ਜੀ ਦਾ ਸਤਿਕਾਰ ਕਰਦਾ ਸੀ। ਉਸ ਨੇ ਕੋਤਵਾਲ ਨੂੰ ਹਿਦਾਇਤ ਕੀਤੀ ਕਿ ਇਸ ਥੜ੍ਹੇ ਨੂੰ ਛੇੜਿਆ ਨਾ ਜਾਵੇ ਤੇ ਜੋ ਵੀ ਕੋਈ ਇੱਥੇ ਆ ਕੇ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਨਾ ਚਾਹੇ, ਉਸ ਨੂੰ ਰੋਕਿਆ ਨਾ ਜਾਵੇ। ਦਿੱਲੀ ਦੀ ਸੰਗਤ ਨੇ ਇਸ ਸਥਾਨ ਤੇ ਆ ਕੇ ਜਪਜੀ ਸਾਹਿਬ ਤੇ ਸੁਖਮਨੀ ਸਾਹਿਬ ਜੀ ਦੇ ਪਾਠ ਕਰਨੇ ਆਰੰਭ ਕਰ ਦਿੱਤੇ। ਸੰਗਤ ਜੀ, ਉਸ ਵੇਲੇ ਅੱਜ ਵਰਗੀ ਇਹ ਇਮਾਰਤ ਨਹੀਂ ਸੀ, ਕੇਵਲ ਇੱਕ ਥੜਾ ਹੀ ਸੀ। ਧੰਨ ਹੈ ਗੁਰੂ ਕੀ ਸੰਗਤ ਤੇ ਧੰਨ ਹੈ ਗੁਰੂ ਕੀ ਸਿੱਖੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।